ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to our YouTube channel Ayush Speech and Hearing Clinic Nawanshahr. ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਕਿ autism ਬੱਚਿਆਂ ਦੇ ਲਈ discipline ਜ਼ਰੂਰੀ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਜੀ, ਜੇਕਰ ਮੈਂ discipline ਦੀ ਗੱਲ ਕਰਾਂ ਤਾਂ discipline ਹਰ ਇੱਕ ਬੱਚੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਚਾਹੇ ਉਹ ਬੱਚਾ ਨਾਰਮਲ ਹੈ, ਚਾਹੇ ਉਹ ਬੱਚਾ autism ਹੈ। ਸੋ discipline ਹਰ ਇੱਕ ਬੱਚੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਬਟ ਇੱਥੇ ਜੇਕਰ ਮੈਂ A D H D ਦੀ ਗੱਲ ਕਰਾਂ ਜਾਂ ਫਿਰ autism ਦੀ ਗੱਲ ਕਰਾਂ ਤਾਂ ਇਹਨਾਂ ਬੱਚਿਆਂ ਲਈ discipline ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਸਾਡੇ ਬੱਚੇ ਜਿਨ੍ਹਾਂ ਨੂੰ autism ਹੈ, ਉਹਨਾਂ ਦਾ ਸੋਸ਼ਲ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ, ਜਿਸ ਦੇ ਕਾਰਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਆਪਣਾ ਜਿਹੜਾ ਐਪਰੋਪ੍ਰੀਏਟ ਬਿਹੇਵੀਅਰ ਹੈ ਉਹ ਦੂਸਰਿਆਂ ਦੇ ਸਾਹਮਣੇ ਸ਼ੋਅ ਕਰਨਾ ਹੈ। ਸੋ ਜਿਹੜੇ ਬੱਚੇ autism ਹੁੰਦੇ ਹਨ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਦੂਸਰਿਆਂ ਨੂੰ ਕੀ ਫੀਲ ਹੋ ਰਿਹਾ ਹੈ, ਦੂਸਰਿਆਂ ਨੂੰ ਚੰਗਾ ਲੱਗ ਰਿਹਾ ਹੈ, ਦੂਸਰਿਆਂ ਨੂੰ ਮਾੜਾ ਲੱਗ ਰਿਹਾ ਹੈ। ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਵੀ ਮਤਲਬ ਨਹੀਂ ਹੁੰਦਾ। ਉਹ ਉਹੀ ਕਰਦੇ ਹਨ ਜੋ ਉਹਨਾਂ ਨੂੰ ਚੰਗਾ ਲੱਗਦਾ ਹੈ, ਚਾਹੇ ਉਹ ਚੀਜ਼ ਮਾੜੀ ਹੋਵੇ, ਚਾਹੇ ਉਹ ਚੀਜ਼ ਚੰਗੀ ਹੋਵੇ। So as a parents and as a therapist ਸਾਡਾ ਇਹ ਫਰਜ਼ ਹੈ ਕਿ ਅਸੀਂ ਆਪਣੇ ਬੱਚੇ ਨੂੰ ਸਮਝਾਉਣਾ ਕਿ ਉਹਨਾਂ ਲਈ ਇਹ ਚੀਜ਼ ਸਹੀ ਹੈ ਅਤੇ ਉਹਨਾਂ ਲਈ ਇਹ ਚੀਜ਼ ਗਲਤ ਹੈ। ਸੋ ਬਹੁਤ ਸਾਰੇ ਪੇਰੈਂਟਸ discipline ਨੂੰ ਲੈ ਕੇ ਇਹ ਸਮਝ ਲੈਂਦੇ ਹਨ ਕਿ ਬੱਚੇ ਨੂੰ ਪਨਿਸ਼ਮੈਂਟ ਦੇਣਾ, ਬੱਚੇ ਨੂੰ ਝਿੜਕਣਾ, ਬੱਚੇ ਦੇ ਉੱਤੇ ਗੁੱਸਾ ਕਰਨਾ। ਸੋ ਜੇਕਰ ਮੈਂ ਇੱਥੇ discipline ਦੀ ਗੱਲ ਕਰਾਂ ਤਾਂ ਮੇਰਾ ਮਤਲਬ ਨੂੰ discipline ਨੂੰ ਲੈ ਕੇ ਇਹ ਬਿਲਕੁਲ ਨਹੀਂ ਹੈ। ਮੇਰਾ ਮਤਲਬ discipline ਨੂੰ ਲੈ ਕੇ ਇੱਥੇ ਇਹ ਹੈ ਕਿ ਬੱਚੇ ਨੂੰ ਇਹ ਸਮਝਾਉਣਾ ਕਿ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਚੀਜ਼ ਮਾੜੀ ਹੈ, ਜਾਂ ਕਿਸ ਤਰ੍ਹਾਂ ਜਿਹੜਾ ਆਪਣਾ ਐਪਰੋਪ੍ਰੀਏਟ ਬਿਹੇਵੀਅਰ ਆ ਉਹ ਸੁਸਾਇਟੀ ਦੇ ਸਾਹਮਣੇ ਸ਼ੋਅ ਕਰਨਾ, ਕਿਉਂਕਿ ਸੁਸਾਇਟੀ ਨੂੰ ਬਹੁਤ ਸਾਰੀਆਂ ਚੀਜ਼ਾਂ ਐਕਸੈਪਟ ਨਹੀਂ ਹੁੰਦੀਆਂ। ਸੋ ਸਾਨੂੰ ਇਹ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਬੱਚੇ ਨੂੰ ਜਿਹੜਾ discipline ਸਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਸੋ ਅੱਗੇ ਮੈਂ ਤੁਹਾਡੇ ਨਾਲ ਕੁਝ ਪੁਆਇੰਟਸ ਸ਼ੇਅਰ ਕਰੂੰਗੀ ਜਿਸ ਦੀ ਹੈਲਪ ਦੇ ਨਾਲ ਬੱਚੇ ਨੂੰ discipline ਸਿਖਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਜੀ fix daily routine. Fix daily routine ਦੇ ਵਿੱਚ ਜੀ ਆਪਾਂ ਇੱਕ ਟਾਈਮ ਟੇਬਲ ਫਿਕਸ ਕਰਾਂਗੇ।
ਕਿਉਂਕਿ ਜਿਹੜੇ autism ਬੱਚੇ ਹੁੰਦੇ ਹਨ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਹੈ ਕਿ ਕਿੱਥੇ ਕਿੱਥੇ ਕਿਹੜੀ ਚੀਜ਼ ਕਰਨੀ ਹੈ। ਸੋ ਜਿਸ ਤਰ੍ਹਾਂ ਜੇਕਰ ਮੈਂ ਆਪਣੀ ਗੱਲ ਕਰਾਂ ਜਾਂ ਫਿਰ ਮੈਂ ਆਪਾਂ ਸਾਰਿਆਂ ਦੀ ਗੱਲ ਕਰਾਂ, ਤਾਂ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਸਵੇਰੇ ਉੱਠ ਕੇ ਕੀ ਕਰਨਾ ਹੈ। ਜਿਵੇਂ ਅਸੀਂ ਪਹਿਲਾਂ ਉੱਠਣਾ ਹੈ, ਫਿਰ ਬਰੱਸ਼ ਕਰਨਾ ਹੈ, ਫਿਰ ਨਹਾਉਣਾ ਹੈ, ਫਿਰ ਸਵੇਰ ਦਾ ਖਾਣਾ ਬਣਾਉਣਾ ਹੈ, ਫਿਰ ਖਾਣਾ ਖਾਣਾ ਹੈ ਅਤੇ ਫਿਰ ਜੋਬ 'ਤੇ ਜਾਣਾ ਹੈ, ਅਤੇ ਜੋਬ 'ਤੇ ਵੀ ਸਾਡੇ ਬਹੁਤ ਸਾਰੇ ਕੰਮ ਹੁੰਦੇ ਹਨ। ਸੋ ਇਹ ਜੋ ਪੂਰਾ ਟਾਈਮ ਟੇਬਲ ਹੁੰਦਾ ਹੈ, ਸਾਡੇ ਮਾਇੰਡ ਦੇ ਵਿੱਚ ਸੈੱਟ ਹੁੰਦਾ ਹੈ, ਸੋ ਜਿਸ ਦੇ ਕਾਰਨ ਜਿਹੜਾ ਅਸੀਂ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ। ਬਟ ਜੇਕਰ ਮੈਂ ਇੱਥੇ ਸਾਡੇ autism ਬੱਚਿਆਂ ਦੀ ਗੱਲ ਕਰਾਂ ਤਾਂ ਉਹ ਇਸ ਤਰ੍ਹਾਂ ਦਾ ਬਿਲਕੁਲ ਵੀ ਪ੍ਰੈਡਿਕਟ ਨਹੀਂ ਕਰ ਪਾਉਂਦੇ। ਸੋ ਇਸ ਲਈ ਅਸੀਂ ਉਹਨਾਂ ਦੇ ਲਈ ਇੱਕ ਟਾਈਮ ਟੇਬਲ ਸੈੱਟ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਸਵੇਰੇ ਉੱਠਣਾ ਹੈ, ਫਿਰ ਬਰੱਸ਼ ਕਰਨਾ ਹੈ, ਫਿਰ ਕੁਝ ਟਾਈਮ ਸਾਈਕਲ ਚਲਾਉਣਾ ਹੈ, ਫਿਰ ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਖਾਣਾ ਹੈ, ਫਿਰ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਕੁਝ ਟਾਈਮ ਡਰਾਇੰਗ ਕਰਨੀ ਹੈ, ਫਿਰ ਉਸ ਤੋਂ ਬਾਅਦ ਕੁਝ ਲਿਮਟ ਟਾਈਮ ਲਿਮਟਿਡ ਟਾਈਮ ਦੇ ਵਿੱਚ ਟੀ ਵੀ ਦੇਖਣਾ ਹੈ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਰਾਤ ਦਾ ਖਾਣਾ ਖਾਣਾ ਹੈ। ਸੋ ਇਹ ਮੈਂ ਤੁਹਾਨੂੰ ਕੁਝ ਉਦਾਹਰਨਾਂ ਦਿੱਤੀਆਂ ਹਨ, ਜਿਸ ਦੀ ਮਦਦ ਦੇ ਨਾਲ ਤੁਸੀਂ ਇਹ ਸਮਝ ਗਏ ਹੋਵੋਗੇ ਕਿ ਮੈਂ ਕਿਸ ਟਾਈਮ ਟੇਬਲ ਦੀ ਗੱਲ ਕਰ ਰਹੀ ਹਾਂ। ਸੋ ਇਸ ਦੀ ਹੈਲਪ ਦੇ ਨਾਲ ਬੱਚਾ ਜਿਹੜਾ ਆ ਉਹ ਉਸਦਾ ਬਿਹੇਵੀਅਰ ਥੋੜ੍ਹਾ ਜਿਹਾ ਚੇਂਜ ਹੋਣ ਲੱਗ ਜਾਂਦਾ ਹੈ ਅਤੇ ਬੱਚੇ ਦਾ ਜਿਹੜਾ ਕਿਉਰਿਓਸਿਟੀ ਆ ਬੱਚੇ ਦੀ, ਉਹ ਬਹੁਤ ਘਟਣ ਲੱਗ ਜਾਂਦੀ ਹੈ। ਸੈਕਿੰਡ ਪੁਆਇੰਟ ਹੈਗਾ ਜੀ ਰੂਲ ਐਂਡ ਰੈਗੂਲੇਸ਼ਨਸ, ਜਿਸ ਨੂੰ ਆਪਾਂ ਨਿਯਮ ਵੀ ਕਹਿ ਸਕਦੇ ਹਾਂ। ਸੋ autism ਬੱਚਿਆਂ ਦੇ ਲਈ ਆਪਾਂ ਰੂਲ ਐਂਡ ਰੈਗੂਲੇਸ਼ਨਸ ਬਣਾ ਸਕਦੇ ਹਾਂ। ਫੋਰ ਐਗਜ਼ਾਮਪਲ, ਠੀਕ ਤਰੀਕੇ ਦੇ ਨਾਲ ਖੜ੍ਹੇ ਹੋਣਾ, ਠੀਕ ਤਰੀਕੇ ਦੇ ਨਾਲ ਬੈਠਣਾ, ਦੂਸਰਿਆਂ ਦੀ ਗੱਲ ਨੂੰ ਧਿਆਨ ਦੇ ਨਾਲ ਹਿੱਟ ਸੁਣਨਾ ਅਤੇ ਦੂਸਰਿਆਂ ਨੂੰ ਹਿੱਟ ਨਾ ਕਰਨਾ, ਅਤੇ ਆਪਾਂ ਕਹਿ ਸਕਦੇ ਹਾਂ ਕਿ ਦੂਸਰਿਆਂ ਨੂੰ ਸਤਿ ਸ਼੍ਰੀ ਅਕਾਲ ਜਾਂ ਫਿਰ ਨਮਸਤੇ ਕਰਨਾ। ਸੋ ਇਸ ਤਰ੍ਹਾਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਆਪਾਂ ਬਣਾ ਸਕਦੇ ਹਾਂ। ਜੇਕਰ ਮੈਂ ਰੂਲ ਐਂਡ ਰੈਗੂਲੇਸ਼ਨਸ ਦੀ ਗੱਲ ਕਰੀ ਕਰਾਂ ਤਾਂ rule regulations are important for everyone. Third ਹੈ ਜੀ ਰੀਇਨਫੋਰਸਮੈਂਟ। ਸੋ ਰੀਇਨਫੋਰਸਮੈਂਟ ਦਾ ਮਤਲਬ ਇਹ ਹੈ ਕਿ ਬੱਚੇ ਦੀ ਤਾਰੀਫ ਕਰਨੀ, ਬੱਚੇ ਦੀ ਪ੍ਰਸ਼ੰਸਾ ਕਰਨੀ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਬੱਚੇ ਨੂੰ ਕੋਈ ਵੀ ਆਬਜੈਕਟ ਜਾਂ ਫਿਰ ਟੋਏ ਦੇਣਾ ਜਿਹੜਾ ਕਿ ਉਸਦਾ ਫੇਵਰਟ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸੁਸਾਇਟੀ ਨੂੰ ਐਕਸੈਪਟ ਨਹੀਂ ਹੁੰਦੀਆਂ। ਸੋ ਅਗਰ ਬੱਚਾ ਕੋਈ ਇਸ ਤਰ੍ਹਾਂ ਦਾ ਬਿਹੇਵੀਅਰ ਕਰ ਰਿਹਾ ਹੈ ਜਿਹੜਾ ਕਿ ਸੁਸਾਇਟੀ ਨੂੰ ਕਬੂਲ ਨਹੀਂ ਹੈ, ਤਾਂ ਤੁਸੀਂ ਉੱਥੇ ਟਰਾਈ ਕਰੋ ਕਿ ਤੁਸੀਂ ਬੱਚੇ ਨੂੰ ਵੱਧ ਤੋਂ ਵੱਧ ਪੋਜ਼ੀਟਿਵ ਰੀਇਨਫੋਰਸਮੈਂਟ ਦੇਵੋ। ਸੋ ਅਗਰ ਬੱਚਾ ਕੋਈ ਚੰਗਾ ਕਰ ਕੰਮ ਕਰ ਰਿਹਾ ਹੈ ਤਾਂ ਉਸਨੂੰ ਉਸਦੀ ਕੋਈ ਫੇਵਰਟ ਚੀਜ਼ ਦੇਵੋ, ਉਸਦੀ ਤਾਰੀਫ ਕਰੋ। ਸੋ ਇਸ ਤਰੀਕੇ ਦੇ ਨਾਲ ਬੱਚੇ ਦੇ ਜਿਹੜੇ ਨੈਗੇਟਿਵ ਬਿਹੇਵੀਅਰਸ ਆ ਉਹ ਬਹੁਤ ਜ਼ਿਆਦਾ ਘੱਟ ਜਾਂਦੇ ਹਨ ਅਤੇ ਬੱਚਾ ਜਿਹੜਾ ਆ ਉਹ ਪੋਜ਼ੀਟਿਵ ਬਿਹੇਵੀਅਰ ਕਰਨਾ ਸ਼ੁਰੂ ਕਰ ਦਿੰਦਾ ਹੈ। ਨੈਕਸਟ ਪੁਆਇੰਟ ਹੈ ਜੀ ਰੋਲ ਪਲੇ।
ਸੋ ਬਹੁਤ ਸਾਰੇ ਜਿਹੜੇ ਬੱਚੇ ਹੁੰਦੇ ਹਨ, ਉਹ ਹੋਸਪਿਟਲ ਨਹੀਂ ਜਾਂਦੇ, ਉੱਥੇ ਜਾ ਕੇ ਰੋਂਦੇ ਹਨ, ਉੱਥੇ ਜਾ ਕੇ ਜਿਹੜੇ ਹਾਈਪਰ ਹੋ ਜਾਂਦੇ ਹਨ। ਸੈਕਿੰਡ, ਬਹੁਤ ਸਾਰੇ ਬੱਚੇ ਜਿਹੜੇ ਆ ਸੈਲੂਨ ਨਹੀਂ ਜਾਂਦੇ, ਉਹ ਟ੍ਰਿਮਰ ਦੀ ਆਵਾਜ਼ ਤੋਂ ਡਰਦੇ ਹਨ ਜਾਂ ਫਿਰ ਉੱਥੇ ਜਾ ਕੇ ਵਾਲ ਨਹੀਂ ਕਟਵਾਉਂਦੇ। ਸੋ ਇਹ ਬੱਚੇ ਦੇ ਬਿਹੇਵੀਅਰ 'ਤੇ ਡਿਪੈਂਡ ਕਰਦਾ ਹੈ, ਹਰ ਇੱਕ ਬੱਚੇ ਦਾ ਅਲੱਗ-ਅਲੱਗ ਬਿਹੇਵੀਅਰ ਹੁੰਦਾ ਹੈ। ਸੋ ਇਸ ਚੀਜ਼ ਨੂੰ ਦੂਰ ਕਰਨ ਦੇ ਲਈ ਅਸੀਂ ਕਲਾਸ ਦੇ ਵਿੱਚ ਇੱਕ ਸੇਮ ਸਿਚੁਏਸ਼ਨ ਜਿਹੜੀ ਆ ਉਹ ਰੈਡੀ ਕਰਦੇ ਹਾਂ, ਜਿਵੇਂ ਕਿ ਇੱਕ ਹੋਸਪਿਟਲ ਦੇ ਵਿੱਚ ਹੁੰਦੀ ਹੈ, ਇੱਕ ਸੈਲੂਨ ਦੇ ਵਿੱਚ ਹੁੰਦੀ ਹੈ। ਸੋ ਅਸੀਂ ਕਲਾਸ ਦੇ ਵਿੱਚ ਉਹ ਸਾਰਾ ਸੈਟਅਪ ਰੈਡੀ ਕਰਦੇ ਹਾਂ, ਜਿਸ ਦੀ ਮਦਦ ਦੇ ਨਾਲ ਬੱਚਾ ਜਿਹੜਾ ਉਸ ਚੀਜ਼ ਨੂੰ ਬਹੁਤ ਜਲਦੀ ਰਿਲੇਟ ਕਰਦਾ ਹੈ ਅਤੇ ਜਿਹੜੇ ਬੱਚੇ ਦੇ ਨੈਗੇਟਿਵ ਬਿਹੇਵੀਅਰ ਆ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਇਹ ਜਿਹੜਾ ਤਰੀਕਾ ਹੈ, ਕੋਈ ਨੁਕਸਾਨਦਾਇਕ ਤਰੀਕਾ ਨਹੀਂ ਹੈ, ਇਹ ਬਹੁਤ ਹੀ ਯੂਜ਼ਫੁਲ ਅਤੇ ਹੈਲਪਫੁਲ ਹੈ ਬੱਚੇ ਦੇ ਬਿਹੇਵੀਅਰ ਨੂੰ ਠੀਕ ਕਰਨ ਦੇ ਲਈ। ਲਾਸਟ ਹੈ ਜੀ ਡਿਊਲ ਪਰਸਨੈਲਿਟੀ। ਕੁਝ ਪੇਰੈਂਟਸ ਹੁੰਦੇ ਹਨ ਜਿਹੜੇ ਕਿ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਇਸ ਦੇ ਆਪੋਜ਼ਿਟ ਹੀ ਕੁਝ ਪੇਰੈਂਟਸ ਇਹੋ ਜਿਹੇ ਹੁੰਦੇ ਹਨ ਜਿਹੜੇ ਕਿ ਆਪਣੇ ਬੱਚੇ ਨੂੰ ਝਿੜਕਦੇ ਰਹਿੰਦੇ ਹਨ, ਬਲਕਿ ਹਮੇਸ਼ਾ ਹੀ ਝਿੜਕਦੇ ਰਹਿੰਦੇ ਹਨ। ਸੋ ਇਸ ਤਰੀਕੇ ਦੇ ਨਾਲ ਬੱਚਾ ਜਿਹੜਾ ਆ ਆਪਣੀ ਨੈਗੇਟਿਵ ਬਿਹੇਵੀਅਰਸ ਜ਼ਿਆਦਾ ਸ਼ੋ ਕਰਦਾ ਹੈ। ਤੁਸੀਂ ਦੋਨਾਂ ਤਰੀਕਿਆਂ ਦੇ ਨਾਲ ਆਪਣੇ ਬੱਚੇ ਦੇ ਨਾਲ ਰਹਿਣਾ ਹੈ, ਤੁਸੀਂ ਬੱਚੇ ਨੂੰ ਪਿਆਰ ਵੀ ਕਰਨਾ ਹੈ, ਤੁਸੀਂ ਬੱਚੇ ਨੂੰ ਝਿੜਕਣਾ ਵੀ ਹੈ। ਸੋ ਇਸ ਤਰ੍ਹਾਂ ਬੱਚੇ ਨੂੰ ਲੱਗੇਗਾ ਕਿ ਇਹ ਜੋ ਪਰਸਨ ਹੈ, ਜਦੋਂ ਮੈਂ ਕੋਈ ਗਲਤ ਚੀਜ਼ ਕਰਦਾ ਹਾਂ ਮੇਰੇ 'ਤੇ ਗੁੱਸਾ ਕਰਦਾ ਹੈ, ਜਦੋਂ ਮੈਂ ਕੋਈ ਚੰਗੀ ਚੀਜ਼ ਕਰਦਾ ਹਾਂ ਤਾਂ ਮੈਨੂੰ ਪਿਆਰ ਕਰਦਾ ਹੈ। ਇਸ ਤਰ੍ਹਾਂ ਬੱਚਾ ਜਿਹੜਾ ਤੁਹਾਡਾ ਬਿਹੇਵੀਅਰ ਸਮਝਣਾ ਸ਼ੁਰੂ ਕਰ ਦੇਵੇਗਾ। ਸੋ ਇਸ ਦੀ ਹੈਲਪ ਦੇ ਨਾਲ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਉਹ ਉਹ ਠੀਕ ਕਰ ਸਕਦੇ ਹੋ ਅਤੇ ਤੁਸੀਂ ਡਿਊਲ ਪਰਸਨੈਲਿਟੀ ਦਾ ਯੂਜ਼ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਲਈ ਇੰਨਾ ਹੀ, ਅਤੇ ਮਿਲਦੇ ਹਾਂ ਆਪਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।